ਲੱਗ ਰਹੇ ਨਾਰੇ, ਕੀਤਾ ਜਾ ਰਿਹਾ ਜ਼ੋਰਦਾਰ ਸਵਾਗਤ, ਪਾਏ ਜਾ ਰਹੇ ਸਰੋਪੇ, ਬਰਸਾਏ ਜਾ ਰਹੇ ਫੁੱਲ। ਇਹ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮਲਣ ਵਾਲੇ ਗੋਸ਼ਾ ਤੇ ਦੁਗਰੀ ਜੇਲ੍ਹ ਤੋਂ ਬਰੀ ਹੋ ਕੇ ਬਾਹਰ ਆਏ। ਜੇਲ੍ਹ ਦੇ ਬਾਹਰ ਮੌਜੂਦ ਅਕਾਲੀ ਪਾਰਟੀ ਦੇ ਸੀਨੀਅਰ ਨੇਤਾਵਾਂ ਨੇ ਗੋਸ਼ਾ ਤੇ ਦੁਗਰੀ ਦਾ ਜ਼ੋਰਦਾਰ ਸਵਾਗਤ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਮੌਜੂਦ ਅਕਾਲੀ ਸਮਰਥਕਾਂ ਨੇ ਗੋਸ਼ਾ ਤੇ ਦੁਗਰੀ ਦੇ ਫੋਟੋ ਬੈਨਰ ਹੱਥਾਂ ਵਿੱਚ ਫੜੇ ਹੋਏ ਸਨ। ਇਸ ਦੌਰਾਨ ਗੋਸ਼ਾ ਨੇ ਆਪਣੀ ਆਪ ਬੀਤੀ ਸੁਣਾਈ ਤੇ ਮੌਜੂਦਾ ਸਰਕਾਰ ਤੇ ਗੰਭੀਰ ਦੋਸ਼ ਵੀ ਲਗਾਏ।
ਉਹ ਕਾਲਕ ਤਾਂ ਇਹਨਾਂ ਨੇ ਬੁੱਤ ਤੋਂ ਧੋ ਲਈ, ਪਰ ਜਿਹੜੀ ਕਾਲਕ ਉਹ ਮਾਸੂਮਾਂ ਨੂੰ ਜਿਨ੍ਹਾਂ ਨੂੰ ਮਾਰਿਆ ਗਿਆ, ਕਿ ਉਹ ਇਨਸਾਨ ਨਹੀਂ ਸੀਗੇ? ਉਹ ਵਾਲੀ ਕਾਲਕ ਕਿੱਦਾਂ ਰਾਜੀਵ ਗਾਂਧੀ ਪਰਿਵਾਰ ਧੋ ਲੂਗਾ? ਰਾਹੁਲ ਗਾਂਧੀ ਦੇ ਮੂੰਹ 'ਚ ਇੱਕ ਸ਼ਬਦ ਨਹੀਂ ਨਿਕਲ ਰਿਹਾ। ਮੈਂ ਹੈਰਾਨ ਆ। ਪਹਿਲਾਂ ਵੀ ਤਾਂ ਉਹਨਾਂ ਨੇ ਪਾਪ ਕੀਤਾ, ਪਰ ਹੁਣ ਤਾਂ ਪਾਪ ਦਾ ਅੰਤ ਕਰ ਲੈਣ। ਹੁਣ ਤਾਂ ਆਪਣੀ ਮੂੰਹੋਂ ਕਹਿ ਦੇਣ ਵੀ ਸਾਡੇ ਰਾਜੀਵ ਗਾਂਧੀ ਨੇ ਕਤਲੇਆਮ ਕੀਤਾ ਸੀ, ਇਸ ਗੱਲ ਦੀ ਮਾਫੀ ਮੰਗਦੇ ਆ। ਪਰ ਇਹ ਇਕੱਲਾ ਮੇਰਾ ਸਵਾਲ ਨਹੀਂ ਹੈ, ਇਹ ਹਰ ਇੱਕ ਇਨਸਾਨ ਦਾ ਸਵਾਲ ਹੈ ਜਿਹੜਾ ਹਿੰਦੁਸਤਾਨ 'ਚ ਵਸਦਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਸਭ ਚਾਹੁੰਦੇ ਆ ਕਿ ਇਨਸਾਫ ਹੋਵੇ। ਜੇ ਸੱਜਣ ਕੁਮਾਰ ਦਾ ਕਤਲੇਆਮ ਪਤਾ ਲੱਗ ਗਿਆ, ਹੁਣ ਤਾਂ ਉਹ 36 ਸਾਲ ਬਾਅਦ, 34 ਸਾਲ ਬਾਅਦ ਅੱਜ ਵੀ ਨਹੀਂ ਰਾਜੀਵ ਗਾਂਧੀ ਦਾ ਪਰਿਵਾਰ ਬੋਲ ਰਿਹਾ। ਬਿਲਕੁਲ ਟੌਰਚਰ ਕੀਤਾ ਗਿਆ, ਨਵਾਂ ਕੰਮ ਨਹੀਂ ਕੀਤਾ ਸਰਕਾਰਾਂ ਨੇ। ਹਮੇਸ਼ਾ ਹੀ ਜਿਹੜਾ ਸੱਚ ਦੀ ਆਵਾਜ਼ ਬੁਲੰਦ ਕਰਦਾ ਉਹਨੂੰ ਟੌਰਚਰ ਸਹਿਣੇ ਪੈਂਦੇ ਆ, ਪਰ ਪਰਮਾਤਮਾ ਦੀ ਲੱਠ 'ਚ ਆਵਾਜ਼ ਨਹੀਂ ਹੈ। ਦੁਬਾਰਾ ਕਾਲਕ ਦੇਖੋ ਜੀ, ਇਹ ਜਿਹੜੀ ਕਾਲਕ ਮੈਂ ਕਹਿ ਰਿਹਾ ਤਾਂ ਧੋ ਲਈ, ਇਹ ਤਾਂ ਬੁੱਤ ਸੀ ਜਿਹਦੇ ਅੰਦਰ ਜਾਨ ਨਹੀਂ ਸੀ। ਜਿਨ੍ਹਾਂ ਦੇ ਅੰਦਰ ਜਾਨ ਸੀ, ਜਿਨ੍ਹਾਂ ਨੂੰ ਮਾਰਿਆ, ਉਹਨਾਂ ਦੀ ਆਵਾਜ਼ ਤਾਂ ਸੁਣ ਲੈਣ। ਬਿਲਕੁਲ ਕਾਂਗਰਸ ਨੇ ਧੱਕੇਸ਼ਾਹੀ ਕੀਤੀ ਹੈ। ਉਹੀ ਜਿਹੜਾ ਪਾਪ ਪਹਿਲਾਂ ਕੀਤਾ ਸੀ, ਅੱਜ ਫਿਰ ਉਹਨਾਂ ਨੇ ਸਾਬਿਤ ਕੀਤਾ ਸੀ ਪੰਜਾਬੀ ਨੌਜਵਾਨਾਂ ਦੇ ਨਾਲ ਨਹੀਂ ਹੈ। ਤੇ ਇਹ ਮੈਂ ਸਮਝਦਾ ਕਿ ਕਾਂਗਰਸ ਦਾ ਅੰਤ ਆ ਚੁੱਕਾ 25 ਤਰੀਕ ਨੂੰ। ਦੇਖੋ, ਇਹ ਇੱਕ ਪੋਲੀਟੀਕਲ ਗੱਲ ਨਹੀਂ ਸੀਗੀ, ਪਰ ਇਹਨਾਂ ਨੇ ਪੋਲੀਟੀਕਲ ਰੰਗਤ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਸਾਰੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਾਂਗਾ, ਜਿਹੜਾ ਵੀ ਪ੍ਰਮਾਤਮਾ ਨੂੰ ਮੰਨਦਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਚਾਹੇ ਮੁਸਲਮਾਨ ਭਾਈਚਾਰਾ, ਸਾਰੇ ਇੱਕ ਮਿੱਕ ਹੋ ਕੇ ਰਹੋ। ਇਹਨਾਂ ਦੀ ਸਾਜ਼ਿਸ਼ 'ਚ ਨਾ ਫਸੋ। ਇਹ ਤੋੜਨਾ ਚਾਹੁੰਦੇ, ਅਸੀਂ ਪੰਜਾਬ ਨੂੰ ਤੋੜਨ ਨਹੀਂ ਦਿਆਂਗੇ। ਜੇ ਇੱਕ ਬਿਲਡਿੰਗ ਤੋੜੀ ਆ, ਮੇਰੇ ਪ੍ਰਮਾਤਮਾ ਦੇ ਘਰ ਬਣਨਾ, ਇਹ ਤਾਂ ਕੱਚੀਆਂ ਬਿਲਡਿੰਗਾਂ। ਮੈਂ ਸਮਝਦਾ ਜਿਹਦੇ ਘਰ ਸ਼ੀਸ਼ੇ ਦੇ ਉਹਨਾਂ ਨੂੰ ਪੱਥਰ ਨਹੀਂ ਮਾਰਨੇ ਚਾਹੀਦੇ ਬਸ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।